ਚੱਲ ਚੱਲੀਏ ਪੁੱਤ, ਇੱਥੇ ਤੁਰੇ ਫਿਰਦੇ ਨੂੰ ਦਸ ਵੱਜ ਗਏ ਆਪਾਂ ਨੂੰ।
ਚੱਲਦੇ ਆ ਮਾਤਾ ਬਸ। ਉਹ ਗੱਡੀ ਦੇ ਵਿੱਚ ਨਾ ਮੈਂ ਮਠਿਆਈ ਦੇ ਡੱਬੇ ਰੱਖਣ ਉੱਠ ਗਿਆ ਸੀ। ਪਹਿਲਾ ਡੱਬਾ ਆਪਾਂ ਗੁਰਦੁਆਰਾ ਸਾਹਿਬ ਚੜ੍ਹਾ ਆਵਾਂਗੇ ਤੇ ਜਿਹੜੇ ਬਾਕੀ ਡੱਬੇ ਆ ਉਹ ਆਪਾਂ ਭੈਣਾਂ ਨੂੰ ਦੇ ਆਵਾਂਗੇ।
ਪੁੱਤ ਮੇਰੀ ਗੱਲ ਸੁਣ, ਆਪਣੇ ਘਰੇ ਨਾ ਨਵੀਂ ਗੱਡੀ ਆਈ ਆ, ਪ੍ਰਮਾਤਮਾ ਨੇ ਬਹੁਤ ਸੋਹਣੀ ਸੁਣੀ ਆ। ਪੁੱਤ ਆਪਾਂ ਕਦੇ ਸੋਚਿਆ ਨਹੀਂ ਸੀ ਵੀ ਆਪਾਂ ਵੀ ਕਿਤੇ ਗੱਡੀਆਂ ਵਾਲੇ ਹੋ ਜਾਂਗੇ। ਪੁੱਤ ਤੂੰ ਸੁੱਖ ਸ਼ਾਂਤੀ ਲਈ ਨਾ ਅਰਦਾਸ ਜ਼ਰੂਰ ਕਰਾ ਕੇ ਆ ਪਹਿਲਾਂ।
ਠੀਕ ਆ ਮਾਤਾ। ਬਾਬਾ ਜੀ ਸਤਿ ਸ੍ਰੀ ਅਕਾਲ ਜੀ। ਬਾਬਾ ਜੀ ਤੁਸੀਂ ਆਪਣੇ ਘਰੇ ਆਏ ਹੋ, ਉਹਨਾਂ ਅਰਦਾਸ ਕਰਾਉਣੀ ਸੀਗੀ। ਠੀਕ ਹੈ ਜੀ। ਬਾਬਾ ਜੀ ਆਪਾਂ ਲਈ ਹੈ ਨਵੀਂ ਗੱਡੀ, ਪਹਿਲੀ ਵਾਰੀ ਕਿਤੇ ਲੈ ਕੇ ਚੱਲੇ ਆ। ਤੁਸੀਂ ਉਸ ਰੱਬ ਅੱਗੇ ਅਰਦਾਸ ਕਰਿਓ ਕਿ ਆਪਣੀ ਗੱਡੀ ਨੂੰ ਕੋਈ ਨੁਕਸਾਨ ਨਾ ਹੋਵੇ, ਮਾਲਕ ਆਈ ਕਿਰਪਾ ਬਣਾਈ ਰੱਖੇ।
ਹਾਂਜੀ, ਆਪਾਂ ਕਰ ਦਿੰਦੇ ਅਰਦਾਸ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਬਾਈ, ਤੁਹਾਡੀ ਅਰਦਾਸ ਕਰਤੀ ਹੈ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਧੰਨਵਾਦ ਬਾਬਾ ਜੀ ਤੁਹਾਡਾ। ਆ ਲਓ ਸੌ ਰੁਪਈਆ ਅਰਦਾਸ ਕਰਾਈ ਦਾ।
ਬਾਈ ਸੌ ਰੁਪਈਏ ਨਾਲ ਕੀ ਬਣੂ, ਹਜ਼ਾਰ ਰੁਪਈਆ ਦੋ ਅਰਦਾਸ ਕਰਾਈ ਆ।
ਬਾਬਾ ਜੀ ਹਜ਼ਾਰ ਰੁਪਈਆ ਤਾਂ ਬਹੁਤ ਜ਼ਿਆਦਾ, ਤੁਸੀਂ ਅਰਦਾਸ ਹੀ ਕੀਤੀ ਆ, ਨਾਲੇ ਵੈਸੇ ਵੀ ਇੰਨਾ ਹੀ ਚੱਲਦਾ ਵਾ, ਮੇਰਾ ਤਾਂ ਪਹਿਲਾਂ ਹੀ ਬਹੁਤ ਖਰਚਾ ਹੋ ਗਿਆ।
ਦੇਖ ਬਾਈ, ਜਦੋਂ ਗੱਡੀ ਲੈਣ ਜਾਂਦੇ ਆ ਉੱਥੇ ਤਾਂ ਤੁਸੀਂ ਵਾਧ ਘੱਟ ਕਰਦੇ ਨਹੀਂ, ਜਦੋਂ ਗੁਰੂ ਘਰ ਅਰਦਾਸ ਕਰਾਉਣੀ ਹੁੰਦੀ ਉਦੋਂ ਤੁਹਾਨੂੰ ਹਜ਼ਾਰ ਰੁਪਈਏ ਵਾਲਾ ਲੱਗਣ ਲੱਗ ਜਾਂਦਾ ਵਾ।
ਬਾਬਾ ਜੀ ਅਰਦਾਸ ਹੀ ਤਾਂ ਕੀਤੀ ਆ, ਨਾਲੇ ਇੰਨੀ ਕੀ ਸੇਵਾ ਹੁੰਦੀ ਆ।
ਬਾਈ ਤੂੰ ਇਹ ਤਾਂ ਦੇਖ ਲਿਆ ਵੀ ਮੈਂ ਇਕੱਲੀ ਅਰਦਾਸ ਹੀ ਕੀਤੀ ਆ, ਪਰ ਤੂੰ ਇਹ ਨਹੀਂ ਨਾ ਦੇਖਿਆ ਅਰਦਾਸ ਗਈ ਕਿੱਥੋਂ ਤੱਕ। ਮੈਂ ਤੇਰੇ ਪਰਿਵਾਰ ਲਈ, ਤੇਰੀ ਨਵੀਂ ਗੱਡੀ ਲਈ ਅਰਦਾਸ ਕੀਤੀ, ਅਰਦਾਸ ਅਕਾਲ ਪੁਰਖ ਦੇ ਦਰ ਤੱਕ ਪਹੁੰਚੀ ਆ। ਮੈਂ ਗ੍ਰੰਥੀ ਸਿੰਘ ਉਸ ਅਕਾਲ ਪੁਰਖ ਦੇ ਦਰ ਦਾ ਸੇਵਕ ਹਾਂ, ਜਿਹਨੇ ਤੇਰੀ ਐਡੇ ਵੱਡੇ ਦਰ ਤੇ ਅਰਦਾਸ ਕੀਤੀ ਆ। ਤੂੰ ਸੇਵਕ ਨੂੰ ਸਿਰਫ ਸੌ ਰੁਪਈਆ ਦੇ ਰਿਹਾ। ਤੁਸੀਂ ਲੱਖਾਂ ਦੀ ਗੱਡੀ ਲੈ ਲੈਂਦੇ ਆ, ਰਿਸ਼ਤੇਦਾਰਾਂ ਨੂੰ ਵੱਡੇ ਵੱਡੇ ਤੋਹਫੇ ਦੇ ਦਿੰਦੇ ਆ, ਪਰ ਜਦੋਂ ਅਰਦਾਸ ਦੀ ਭੇਟਾ ਦੇਣੀ ਹੁੰਦੀ ਹੈ ਤੁਸੀਂ ਇੰਨਾ ਕੁਝ ਬੋਲ ਦਿੰਦੇ ਹੋ।
ਉਹ ਚੱਲ ਬਾਬਾ, ਆ ਲੈ ਫੜ ਦੋ ਸੌ ਰੁਪਈਆ ਰੱਖ ਲੈ, ਹੁਣ ਖੁਸ਼ ਹੈ?
ਦੇਖ ਬਾਈ, ਮਨ ਕਦੇ ਪੈਸਿਆਂ ਨਾਲ ਖੁਸ਼ ਨਹੀਂ ਹੁੰਦਾ। ਗ੍ਰੰਥੀ ਦਾ ਆਪਣਾ ਪਰਿਵਾਰ ਹੁੰਦਾ, ਪੈਸੇ ਤੇਰੇ ਪੈਸੇ ਨਾਲ ਮੇਰਾ ਗੁਜ਼ਾਰਾ ਥੋੜ੍ਹਾ ਹੋਣਾ। ਆਪਾਂ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਵਾਸਤੇ ਲੱਖੀ ਰੁਪਈਏ ਖਰਚ ਕਰ ਦਿੰਦੇ ਹਾਂ। ਜਦੋਂ ਗ੍ਰੰਥੀ ਸਿੰਘ ਗੁਰੂ ਦੀ ਹਜ਼ੂਰੀ ਵਿੱਚ ਬੈਠਾ ਪਾਠ ਕਰਦਾ, ਉਹ ਅਕਾਲ ਪੁਰਖ ਦੀ ਗੋਦ ਵਿੱਚ ਬੈਠਾ ਹੁੰਦਾ, ਤੇ ਉਸ ਵੇਲੇ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹੋ ਗ੍ਰੰਥੀ ਸਿੰਘ ਨੂੰ ਦੋ ਸੌ ਪੰਜ ਸੌ ਦੇਣ ਲੱਗੇ ਵੀ ਤੁਸੀਂ ਬਹੁਤ ਬਹੁਤ ਗੱਲਾਂ ਕਰਦੇ ਆ। ਤੇ ਤੁਸੀਂ ਲੋਕ ਗੁਰੂ ਘਰ ਦੇ ਗ੍ਰੰਥੀ ਨੂੰ ਹਜ਼ਾਰ ਪੰਦਰਾਂ ਸੌ ਤੋਂ ਵੱਧ ਦੇ ਕੇ ਤੁਸੀਂ ਖੁਸ਼ ਨਹੀਂ ਹੁੰਦੇਗੇ, ਜਿਹੜਾ ਤੁਹਾਨੂੰ ਸਾਰਾ ਦਿਨ ਗੁਰਬਾਣੀ ਨਾਲ ਜੋੜਦਾ, ਗੁਰੂ ਨਾਲ ਜੋੜਦਾ ਤੁਹਾਨੂੰ। ਬਾਕੀ ਤੁਸੀਂ ਆਹ ਦੋ ਸੌ ਰੁਪਈਆ ਵੀ ਰੱਖ ਲਓ, ਤੁਹਾਡੀ ਅਰਦਾਸ ਤਾਂ ਉਸ ਅਕਾਲ ਪੁਰਖ ਦੇ ਦਰ 'ਤੇ ਪਹੁੰਚ ਗਈ ਆ, ਪਰ ਤੁਹਾਡੀ ਜ਼ਮੀਰ ਹਜੇ ਵੀ ਧਰਤੀ ਤੋਂ ਥੱਲੇ ਆ। ਮੈਨੂੰ ਇਸ ਗੱਲ ਦਾ ਦੁੱਖ ਨਹੀਂ ਕਿ ਤੁਸੀਂ ਮੈਨੂੰ ਪੈਸੇ ਘੱਟ ਦਿੱਤੇ ਆ, ਸਗੋਂ ਇਸ ਗੱਲ ਦੀ ਮੈਨੂੰ ਖੁਸ਼ੀ ਆ ਕਿ ਅੱਜ ਗੁਰੂ ਦੀ ਹਜ਼ੂਰੀ ਵਿੱਚ ਮੈਂ ਦੋ ਵਾਰ ਅਰਦਾਸ ਕੀਤੀ, ਅਰਦਾਸ ਕਰਕੇ ਮੈਂ ਭਾਗਾਂ ਵਾਲਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।